ਪਾਤੀ ਬਿਸ਼ਨ ਡਾਰੀ ਫੂਲ ਸ਼ੰਕਰ ਦੇਵ। ਤੀਨ ਦੇਵ ਪਰਤਖ ਤੋਰੈ ਕਰਹਿ ਕਿਸ ਕੀ।
ਹਾਂਜੀ, Pind kale ke blog ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਪਹੁੰਚੂਗਾ। ਲੋ ਜੀ, ਅੱਜ ਆਪਾਂ ਪਹਿਲਾਂ ਗਏ ਸੀ ਬਾਘੇ ਪੁਰਾਣੇ, ਆਪਾਂ ਹੁਣੇ ਆਏ ਸੀ ਹਜੇ। ਤੇ ਮੈਂ ਕਿਹਾ ਚਲੋ ਮੈਂ ਤੁਹਾਨੂੰ, ਕਈ ਦਿਨ ਹੋ ਗਏ ਵੀਡੀਓ ਬਣੀ ਨਹੀਂ ਸੀਗੀ। ਅੱਜ ਕੋਈ ਖਾਸ ਤਾਂ ਨਹੀਂ ਸੀ ਬਾਘੇ ਪੁਰਾਣੇ ਆਪਾਂ ਕੁਛ ਲੈ ਕੇ ਆਉਣਾ। ਤੇ ਅੱਜ ਆਪਾਂ ਲੈਣ ਗਏ ਸੀ, ਮੈਨੂੰ ਹੈਗੀ ਆ ਅੱਜ ਕੋਈ ਕੋਰੀਅਰ ਕਰਵਾਉਣਾ ਸੀਗਾ ਤੇ ਇੱਕ ਅਲਰਜੀ ਆ। ਆਪਾਂ ਅਲਰਜੀ ਦੀ ਨਾ ਪਹਿਲੀ ਵਾਰ ਗਏ ਸੀ, ਜਿਹੜਾ ਮੁਹੱਲਾ ਕਲੀਨਿਕ ਜਿਹੜੇ ਹੁਣ ਬਣੇ, ਆਪਾਂ ਉੱਥੋਂ ਲੈ ਕੇ ਆਏ ਹਾਂ। ਤੇ ਦੇਖੋ ਕਿੱਦਾਂ ਦੀ ਦਵਾਈ ਆ ਹਨਾ। ਤੇ ਅੱਜ ਆਪਾਂ ਲੈ ਕੇ ਆਏ ਹਾਂ ਪਹਿਲੇ ਦਿਨ ਵੀ ਮੈਨੂੰ ਅਲਰਜੀ ਹੋ ਜਾਂਦੀ ਹੈ ਮੈਨੂੰ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਆ ਆਪਾਂ ਮੁਕਤਸਰ ਸਾਹਿਬ ਆਪਾਂ ਕੀ ਲੈ ਕੇ ਆਏ ਹਾਂ। ਤੇ ਮੈਂ ਤੁਹਾਨੂੰ ਦਿਖਾਇਆ ਨਹੀਂ ਸੀਗਾ ਵੀ ਹੈ ਤਾਂ ਛੋਟੀਆਂ ਚੀਜ਼ਾਂ ਹੀ ਆ। ਤੇ ਪਹਿਲਾਂ ਆਪਾਂ ਸਰਹੰਦੋਂ ਲੈ ਕੇ ਆਂਦਾ ਸੀਗਾ, ਉਹ ਵੀ ਵੈਸੇ ਤੁਹਾਨੂੰ ਦਿਖਾਤਾ ਸੀ, ਅੱਜ ਦੁਬਾਰਾ ਫੇਰ ਦਿਖਾਵਾਂਗੇ। ਕਿਉਂਕਿ ਵੀ ਮੈਂ ਕਿਤੇ ਵੀ ਤੀਰਥ ਯਾਤਰਾ ਜਾਵਾਂ, ਮੈਂ ਲੈ ਕੇ ਆਉਣੀ ਹੁੰਦੀ ਆ। ਵੀ ਆਏ ਨਹੀਂ ਹੁੰਦਾ ਹੈਗਾ ਵੀ ਕੋਈ ਨਾ ਕੋਈ ਨਿਸ਼ਾਨੀ ਤਾਂ ਲੈ ਕੇ ਹੀ ਆਈ ਦੀ, ਕੋਈ ਵੈਸੇ ਭਾਂਡਾ ਹੋਵੇ, ਕੁਛ ਵੀ ਹੋਵੇ। ਤੇ ਮੈਂ ਤੁਹਾਨੂੰ ਦਿਖਾਉਣੀ ਆਪਾਂ ਮੁਕਤਸਰ ਸਾਹਿਬ ਕੀ ਲੈ ਕੇ ਆਏ। ਵੈਸੇ ਨਾ ਅਸੀਂ ਜਾਣ 'ਚ ਲੇਟ ਹੋ ਗਏ, ਜੇ ਅਸੀਂ ਦੀਵਾਲੀ ਤੋਂ ਹਫ਼ਤਾ 10 ਦਿਨ ਬਾਅਦ 'ਚ ਚਲੇ ਜਾਂਦੇ ਫਿਰ ਤਾਂ ਬਹੁਤ ਭਾਰਾ ਮੇਲਾ ਉਦੋਂ ਤੱਕ ਰਹਿੰਦਾ ਹੈਗਾ। ਤੇ ਹੁਣ ਨਹੀਂ ਸੀਗਾ ਮੇਲਾ, ਹੁਣ ਉੱਥੇ ਤਾਂ ਕੋਈ ਨਹੀਂ, ਤੁਹਾਨੂੰ ਦਿਖਾਈ ਵੀਡੀਓ ਦੇਖੀ ਆ। ਤੇ ਹੁਣ ਹੈ ਨਹੀਂ ਸੀਗਾ। ਤੇ ਤਾਂ ਨਹੀਂ ਕਹਿੰਦੇ ਵੀ ਇਹ ਕਾਫੀ ਦਿਨ ਨਹੀਂ ਕਹਿੰਦੇ ਬਾਅਦ 'ਚ ਵੀ ਮੇਲਾ ਪੂਰਾ ਭਾਰਾ ਲੱਗਿਆ ਰਹਿੰਦਾ ਹੈਗਾ। ਤੇ ਅਸੀਂ ਫਿਰ ਬੁੜੀਆਂ ਬੁੜੀਆਂ ਸਾਧਨ ਕਰਾ ਲੈਂਦੀਆਂ ਹੁੰਦੀਆਂ ਤੇ ਫਿਰ ਅਸੀਂ ਜਾ ਆਉਂਦੀਆਂ ਹੁੰਦੀਆਂ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆਪਾਂ ਮੁਕਤਸਰ ਸਾਹਿਬ ਤੋਂ ਕੀ ਲੈ ਕੇ ਆਏ ਹਾਂ। ਵੈਸੇ ਜ਼ਿਆਦਾ ਤਾਂ ਨਹੀਂ ਕੁਛ, ਜਿਹੜੀ ਚੀਜ਼ ਆਪਾਂ ਨੂੰ ਸੋਹਣੀ ਲੱਗੀ ਨਾ ਤੇ ਉਹ ਆਪਾਂ ਲੈ ਆਏ, ਤੁਹਾਨੂੰ ਦਿਖਾਉਣੀ ਆ। ਲਓ ਜੀ, ਪਹਿਲਾਂ ਤਾਂ ਮੈਂ ਟਰੇਆਂ ਲੈ ਕੇ ਆਈ ਦੋ, ਬਹੁਤ ਸੋਹਣੀਆਂ ਸੀ, ਮੈਨੂੰ ਬਹੁਤ ਸੋਹਣੀ ਲੱਗੀ ਇਹ। ਆਪਾਂ ਨਾ ਛੋਟੇ ਸਾਈਜ਼ ਦੀਆਂ ਹੀ ਲੈ ਕੇ ਆਂਦੀਆਂ ਦੋਨੇ। ਇਹ ਦੋਨੇ ਉੱਥੇ 50 ਰੁਪਏ ਦੀਆਂ ਦੋ ਮਿਲੀਆਂ, ਦੇਖੋ ਕਿੰਨੀਆਂ ਸੋਹਣੀਆਂ, 50 ਰੁਪਏ ਦੀਆਂ ਦੋ। ਅੱਡੋ ਅੱਡੀ ਡਿਜ਼ਾਈਨਾਂ ਦੀਆਂ ਲਿਆਂਦੀਆਂ, 50 ਰੁਪਏ ਦੀਆਂ ਦੋ, ਬਹੁਤ ਸੋਹਣੀਆਂ। ਬਹੁਤ ਸੰਗਤ ਸਾਡੇ ਨਾਲ ਇਹੋ ਜਿਹੀ ਹੁੰਦੀ ਜਿਹੜੀਆਂ ਕੁਛ ਨਹੀਂ ਲੈਂਦੀਆਂ, ਉਹ ਵੀ ਮੱਥਾ ਟੇਕ ਕੇ ਮੁੜਦੀਆਂ, ਪਰ ਅਸੀਂ ਨਹੀਂ ਆਏ ਹੋ ਸਕਦਾ ਵੀ ਨਾ ਕੁਛ ਲਈਏ, ਮੈਂ ਤਾਂ ਜ਼ਰੂਰ ਲੈਣਾ ਹੀ ਹੁੰਦਾ। ਤੇ ਹੋਰ ਵੀ ਆਪਣੇ ਨਾਲ ਦੀਆਂ ਉਹ ਵੀ ਐ ਚੀਜ਼ਾਂ ਲੈਂਦੀਆਂ ਨੇ, ਲੈ ਲੈਂਦੀਆਂ, ਫਿਰ ਅਸੀਂ ਭਾਵੇਂ ਚੱਲ ਜਿੰਨੀ ਲੋੜ ਉਨੀ ਲੈ ਆਈ ਦੀ ਆ। ਬਹੁਤ ਸੋਹਣੀਆਂ, 50 ਰੁਪਏ ਦੀਆਂ ਆਪਾਂ ਨੂੰ ਦੋ ਦਿੱਤੀਆਂ, ਬਹੁਤ ਸੋਹਣੀਆਂ ਇਹ। ਲਓ ਜੀ, ਦੱਸਿਓ ਕਿੱਦਾਂ ਦੀਆਂ ਲੱਗੀਆਂ ਆਪਣੀਆਂ ਪਲੇਟਾਂ। ਤੇ ਇਹ ਲਿਆਏ ਆਪਾਂ, ਬਹੁਤ ਸੋਹਣੀ ਨਵੀਂ ਜਿਹੀ ਚੀਜ਼ ਮੈਨੂੰ ਇਹ ਮਿਲੀ ਹੈ ਤੇ ਮੈਨੂੰ ਸੋਹਣੀਆਂ ਲੱਗੀਆਂ ਇਹ। ਉਵੇਂ ਪਈਆਂ ਸੀ ਲਿਫਾਫੇ 'ਚ, ਮੇਰਾ ਟਾਈਮ ਨਹੀਂ ਸੀ, ਬਿਜੀ ਜ਼ਿਆਦਾ ਸੀ ਨਾ, ਤੇ ਮੈਂ ਤਾਂ ਖੋਲ੍ਹੀਆਂ ਵੀ ਨਹੀਂ ਸੀਗੀਆਂ।
ਕਿੰਨੀਆਂ ਸੋਹਣੀਆਂ ਦੇਖੋ। ਇਹ ਨਵੀਂ ਜਿਹੀ ਚੀਜ਼ ਸੀਗੀ, ਫਿਰ ਮੈਨੂੰ ਸੋਹਣੀ ਲੱਗੀ। ਤੇ ਇਹ ਜਿਵੇਂ ਆਪਾਂ ਵੀ ਕੋਈ ਆਪਣੇ ਗੈਸਟ ਆਉਂਦੇ ਜਾਂ ਆਪਾਂ ਹੀ ਮਤਲਬ ਵੀ ਸਮੋਸੇ ਲਿਆਉਣੇ, ਬੱਚਿਆਂ ਆਉਂਦੇ ਨੇ, ਆਪ ਖਾਣੀ ਆ, ਤੇ ਇਹਦੇ ਵਿੱਚ ਸੌਸ ਪਾ ਲਓ। ਸੌਸ ਪਾ ਕੇ ਤੇ ਇਹਦੇ ਵਿੱਚ ਸਮੋਸੇ ਦੇਖੋ ਜੀ, ਬਹੁਤ ਸੋਹਣੀ ਚੀਜ਼ ਹੈ, ਬਹੁਤ ਸੋਹਣਾ ਕਲਰ। ਫਿਰ ਪਾ ਲਿਆਏ ਸੀ। ਲਓ ਜੀ, ਇਹ ਆਪਾਂ ਨੂੰ ਉੱਥੋਂ ਮੁਕਤਸਰ ਸਾਹਿਬ 100 ਰੁਪਏ ਦੀਆਂ ਮਿਲੀਆਂ ਨੇ, ਇਹ 6 ਨੇ। ਤੇ ਫਿਰ ਇੱਕ ਦੋ ਜਾਣੀਆਂ ਸੀ, ਤਿੰਨ ਕੁ ਚਾਰ ਹੁੰਦੀਆਂ ਜਿਹੜੀਆਂ ਅਸੀਂ ਐਂ ਕੋਈ ਨਾ ਕੋਈ ਚੀਜ਼ ਲੈਂਦੇ ਹਾਂ। ਕਈ ਹੁਣ ਸੰਗਤ 'ਚ ਸਾਰੀਆਂ ਨਹੀਂ ਲੈਂਦੀਆਂ, ਪਰ ਮੈਂ ਤਾਂ ਕੀ ਅਸੀਂ ਤਾਂ ਲੈਂਦੇ ਹੀ ਹੁੰਦੇ ਹਾਂ ਕੋਈ ਨਾ ਕੋਈ ਚੀਜ਼ ਇਸ ਤਰ੍ਹਾਂ। ਦੇਖੋ ਜੀ ਕਿੱਦਾਂ ਲੱਗੀ ਆਪਣੀ ਸਮੋਸਾ ਟਰੇ, ਬਹੁਤ ਸੋਹਣੀ ਆ ਇਹ ਨਵਾਂ। ਇੱਕ ਆਪਾਂ ਜਾਲੀ ਲਿਆਏ 20 ਰੁਪਏ, ਇੱਕ ਆਪਾਂ ਕਰਦ ਲਿਆਏ। ਦੇਖੋ ਜੀ ਬਹੁਤ ਸੋਹਣੀ ਕਰਦ, ਮੈਂ ਤਾਂ ਕੱਲ੍ਹ ਸਾਗ ਵੀ ਚੀਰ ਲਿਆ ਸੀ ਇਹਦੇ ਨਾਲ, ਬਹੁਤ ਤਿੱਖੀ ਆ। ਪਹਿਲਾਂ ਸਾਡੇ ਨਾਲ ਦੀਆਂ ਮੈਂ ਪਿੱਛੇ ਆ ਜਾਲੀ ਜਿਹੀ ਖਰੀਦੀ ਸੀਗੀ ਤੇ ਉਹਨਾਂ ਨੇ ਕਰਦਾ ਲੈ ਲਈਆਂ। ਮੈਂ ਕਿਹਾ ਚਲੋ ਕਰਦਾ ਸਾਡੇ ਕਾਫੀ ਪਈਆਂ ਆਈਆਂ, ਫਿਰ ਵੇਖ ਲਈਦੀ ਹੁੰਦੀ ਜਿਹੜੀ ਚੀਜ਼ ਆਪਣੀ ਚੱਲ ਨਾ ਘਰੇ ਹੋਵੇ ਜਾਂ ਸੋਹਣੀ ਲੱਗੇ ਲੈ ਲਈਦੀ ਆ। ਫਿਰ ਉਹਨਾਂ ਨੇ ਮੈਂ ਆਹ ਕਰਦ ਲਈ, ਕਹਿੰਦੀ ਹਾਏ ਸਾਨੂੰ ਤਾਂ ਦੇਖੀ ਹੀ ਨਹੀਂ ਅਸੀਂ ਤਾਂ ਵੀ ਸਭ ਕਰਦ ਵੀ ਇੰਨੀ ਸੋਹਣੀ ਤੁਸੀਂ ਇਹ ਕਿੱਥੋਂ ਚੱਕੀ ਆ? ਉੱਥੇ ਉਹ ਪਈਆਂ ਹੁੰਦੀਆਂ ਨਾ ਉੱਥੇ ਸ਼ੋਪਾਂ ਦੁਕਾਨਾਂ 'ਤੇ, ਫਿਰ ਸਾਰੀਆਂ ਨੇ ਲਈਆਂ ਆਹ। ਫਿਰ ਸਰ ਦੇਖੋ ਜੀ ਵੀ ਸਰ 20 ਰੁਪਏ ਦੀ ਆਈ ਆ। ਲਓ ਆਏ ਵੀ ਨਰੋਈ ਵੀ ਪੂਰੀ ਹੈ ਤਾਂ ਤਿੱਖੀ ਵੀ। ਕੱਲ੍ਹ ਮੈਂ ਸਾਗ ਵੀ ਚੀਰਿਆ ਇਹਦੇ ਨਾਲ, ਸਾਗ ਜ਼ਿਆਦਾ ਨਹੀਂ ਚੀਰਿਆ, ਥੋੜ੍ਹਾ ਜਿਹਾ ਚੀਰਿਆ ਸੀ। ਤੁਸੀਂ ਇਹ ਨਾ ਕਿ ਵੀ ਸਾਗ ਦਾ ਇਹਦੇ ਨਾਲ ਚੀਰਦੇ ਆ, ਥੋੜ੍ਹਾ ਜਿਹਾ ਚੀਰਿਆ ਸੀਗਾ। ਲਓ ਜੀ, ਇੱਕ ਆਪਾਂ ਇਹ ਗਲਾਸ, ਇਹ ਤਾਂ ਆਪਾਂ ਸਰਹੰਦੋਂ ਲਿਆਂਦੇ ਸੀ ਗਲਾਸ, ਇਹ ਸਰਹੰਦ ਤੋਂ ਲਿਆਂਦੇ, ਤੁਹਾਨੂੰ ਦਿਖਾਏ ਸੀ ਪੈਸੇ ਆਏ ਨੇੜੇ ਤੋਂ ਨਹੀਂ ਹੋ ਦਿਖਾਏ, ਨਹੀਂ ਸਰਹੰਦ ਤੋਂ ਲਿਆਂਦੇ। ਇਹ ਆਪਾਂ ਨੂੰ ਖਣੀ ਮੈਂ ਤੁਹਾਨੂੰ ਦੱਸਿਆ ਸੀ ਖਣੀ 100 ਰੁਪਏ ਦੇ ਛੇ ਸੀ ਸ਼ਾਇਦ, ਮੈਂ ਤੁਹਾਨੂੰ ਦੱਸਿਆ ਸੀ ਰੇਟ ਉਦੋਂ ਸਰਹੰਦ ਗਏ ਸੀ ਨਾ ਆਪਾਂ ਸ਼ਹੀਦੀ ਜੋੜ ਮੇਲੇ ਤੇ, ਇਹ ਆਪਾਂ ਉੱਥੋਂ ਲੈ ਕੇ ਆਂਦੇ ਸੀ। ਲਓ ਜੀ ਇਹ ਸਰਹੰਦੋਂ ਲਿਆ ਸੀ, ਇਹ ਵੀ ਆਪਾਂ ਲਾਏ ਨਹੀਂ, ਉਵੇਂ ਪਈਆਂ ਸੀਗੀਆਂ। ਦੇਖੋ ਇਹ ਕੜਾਹੀ ਹੈ, ਇਹ ਵੀ ਅਸੀਂ ਤਿੰਨਾਂ ਚਾਰਾਂ ਜਾਣੀਆਂ ਨੇ ਰਲ ਕੇ ਹੀ ਲਈਆਂ ਸੀ, ਤਿੰਨਾਂ ਜਾਣੀਆਂ ਨੇ ਅਸੀਂ, ਤੇ ਉਹ ਤਿੰਨੇ ਹੀ ਅਸੀਂ ਗਈਆਂ ਸੀ ਮੁਕਤਸਰ ਸਾਹਿਬ, ਤੇ ਉਹਨਾਂ ਨੇ ਵੀ ਜਿਹੜਾ ਸਮਾਨ ਅਸੀਂ ਆਏ ਇੱਕ ਦੂਜੇ ਨਾਲ ਰਲ ਕੇ ਹੀ ਲਿਆ, ਤੇ ਉਦੋਂ ਵੀ ਅਸੀਂ ਆਈ ਸਾਰਿਆਂ ਨੇ ਲਈਆਂ ਆਹ ਕੜਾਹੀਆਂ ਤਿੰਨਾਂ ਜਾਣੀਆਂ ਨੇ ਰਲ ਕੇ। ਲਓ ਜੀ ਇਹ ਤੁਹਾਨੂੰ ਦੱਸਿਆ 100 ਰੁਪਏ ਦੀ ਸੀਗੀ, ਹਜੇ ਪਈ ਸੀ ਉਵੇਂ, ਉਹਨਾਂ ਨੇ ਤਾਂ ਲਾ ਲਈਆਂ ਪਰ ਆਪਾਂ ਨਹੀਂ ਲਾਈ ਹਜੇ, ਆਪਣੇ ਤੋਂ ਉਵੇਂ ਪਈ ਸੀ ਕਿਉਂਕਿ ਆਪਣੇ ਕੋਲ ਕੜਾਹੀਆਂ ਬਹੁਤ ਹੈਗੀਆਂ ਅੱਜ। ਲਓ ਜੀ ਬਹੁਤ ਨਰੋਈ ਹੈ ਇਹ ਵੀ, ਇਹ ਤੁਹਾਨੂੰ ਦਿਖਾਈ ਵੀ ਸੀਗੀ। ਇਹ ਆਪਾਂ ਲਿਆਂਦੀ 100 ਦੀ ਵੀ, ਇਹ ਲਿਆਂਦੀ ਸੀ 100 ਦੀ, ਮੈਨੂੰ ਸ਼ਾਇਦ ਮੈਂ ਤੁਹਾਨੂੰ ਦੱਸਿਆ ਵੀਡੀਓ 'ਚ। ਆਪਾਂ ਸ਼ਹੀਦੀ ਜੋੜ ਮੇਲੇ ਤੇ ਵੀ ਅਸੀਂ ਬੁੜੀਆਂ ਬੁੜੀਆਂ ਨੇ ਸਾਧਨ ਕਰਾਇਆ ਸੀ, ਰਾਤ ਲਾ ਕੇ ਆਏ ਸੀ। ਇੱਕ ਆਹ ਮੈਂ ਗੈਵੀ ਵਾਸਤੇ ਲਈ ਸੀ ਕਿੱਟ, ਕਿੱਟ ਲਈ ਤੁਹਾਨੂੰ ਦਿਖਾਈ ਹੈ ਇਹ ਮੈਂ, ਇਹ ਵੀ ਹਜੇ ਵਰਤੀ ਨਹੀਂ ਹੈ।
ਇਹ ਖਣੀ ਪਤਾ ਨਹੀਂ, ਮੈਨੂੰ ਯਾਦ ਨਹੀਂ ਖਣੀ, ਮੈਂ ਤੁਹਾਨੂੰ ਦੱਸਿਆ ਸੀ ਵੀਡੀਓ 'ਚ, ਮੈਨੂੰ ਹੁਣ ਇਹਦਾ ਨਹੀਂ ਯਾਦ ਕਿੰਨੇ ਦੀ ਆਏ, 200 ਖਣੀ 150, ਯਾਦ ਨਹੀਂ ਇਹਦਾ ਤਾਂ ਮੈਨੂੰ ਹੁਣ। ਇਹ ਹੁਣ ਮੈਨੂੰ ਇਹ ਚੀਜ਼ਾਂ ਦੀ ਮੈਨੂੰ ਹਜੇ ਕੋਈ ਜ਼ਰੂਰਤ ਨਹੀਂ, ਇਹ ਮੈਂ ਹੁਣ ਇੱਕ ਥਾਂ ਹੀ ਰੱਖ ਦਿੰਦੀ ਹਾਂ ਕਿਉਂਕਿ ਹੈਗੀਆਂ ਪਲੇਟਾਂ ਟਰੇਆਂ ਵੀ। ਤੇ ਆਹ ਸਮੋਸੇ ਵਾਲੀਆਂ ਤਾਂ ਆਪਾਂ ਲਾ ਲਾਂਗੇ। ਸਮੋਸੇ ਵਾਲੀਆਂ ਵੈਸੇ ਮੇਰੀਆਂ ਸਟੀਲ ਦੀਆਂ ਲਿਆ ਕੇ ਲਾਈਆਂ ਹੋਈਆਂ, ਜਿਹੜੀਆਂ ਡੂੰਘੀਆਂ ਜਿਹੀਆਂ ਹੁੰਦੀਆਂ ਉਹ ਲਿਆਈਆਂ ਲਾਈਆਂ ਹੋਈਆਂ। ਜਦੋਂ ਕੋਈ ਆਪਣੇ ਗੈਸਟ ਆਇਆ ਫਿਰ ਆਪਾਂ ਉਦੋਂ ਆਹ ਲਾਵਾਂਗੇ। ਤੇ ਚਲੋ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਆਪਾਂ ਹੁਣ ਸਮਾਨ ਆਪਾਂ ਨੂੰ ਕਿਸੇ ਦੀ ਕੋਈ ਲੋੜ ਨਹੀਂ ਹੈਗੀ, ਇਹਨਾਂ ਦੀ ਜ਼ਰੂਰਤ ਨਹੀਂ ਹੈਗੀ, ਇਹ ਰੱਖ ਦਿੰਦੇ। ਤੇ ਇਹ ਵੀ ਆਪਣੀ ਲਿਆਂਦੀ ਹੋਈ ਹੈ। ਹੁਣ ਸਾਨੂੰ ਆਊਗਾ ਜੀ ਚੇਤ ਚੌਦੇ ਦਾ ਮੇਲਾ ਆਪਾਂ ਨੂੰ, ਚੇਤ ਚੌਦੇ ਦਾ ਨਹੀਂ, ਚੰਦ ਪੁਰਾਣੀ, ਸਾਡੇ ਨੇੜੇ ਹੀ ਚੰਦ ਪੁਰਾਣੀ ਤਾਂ, ਤੇ ਉੱਥੇ ਬਹੁਤ ਭਾਰਾ ਮੇਲਾ ਲੱਗਦਾ ਸੀ, ਉੱਥੇ ਵੀ ਜਾਵਾਂਗੇ। ਫਿਰ ਆਪਾਂ ਉੱਥੋਂ ਵੀ ਲੈ ਕੇ ਆਵਾਂਗੇ, ਉੱਥੇ ਵੀ ਤੁਹਾਨੂੰ ਦਿਖਾਵਾਂਗੇ ਜੇ ਕੁਛ ਲੈ ਕੇ ਆਈ ਤਾਂ ਮੈਂ। ਦੇਖੋ ਜੀ, 20 ਰੁਪਏ ਦੀ ਬਹੁਤ ਵਧੀਆ, ਨਾਲੇ ਐ ਟੰਗੀ ਜਾਇਆ ਕਰਨੀ ਆ ਇਹ, ਐ ਟੰਗੀ ਜਾਇਆ ਕਰਨੀ ਆ। ਦੇਖੋ, ਤੇ ਨਾਲੇ ਵੈਸੇ ਐ ਢੱਕੀ ਜਾਣੀ ਆ। ਮੁੜ ਕੇ ਸਾਰੀਆਂ ਨੇ ਲਈਆਂ, ਉਹ ਕਹਿੰਦੇ ਤੈਨੂੰ ਕਿੱਥੋਂ ਮਿਲ ਗਈ? ਮੈਂ ਕਿਹਾ ਉੱਥੇ ਹੀ ਪਈਆਂ ਸੀ ਇਹ। ਘਰ ਤਾਂ ਸਾਡੇ ਬਹੁਤ ਪਈਆਂ ਸੀ, ਜਿਹੜੀਆਂ ਉਹਨਾਂ ਨੇ ਲਈਆਂ ਉਹ ਤਾਂ ਸੀਗੀਆਂ, ਆਹ ਨਵੀਂ ਜਿਹੀ ਹੈ ਨਹੀਂ ਸੀ। ਚਲੋ ਜੀ ਠੀਕ ਆ, ਆਪਾਂ ਗਏ ਸੀ ਬਾਘੇ ਪੁਰਾਣੇ ਹੈ ਨਾ। ਮੈਂ ਚਾਹ ਪੀ ਲਾਂ ਨਾਲੇ ਰੋਟੀ ਖਾ ਲਾਂ, ਭੁੱਖ ਲੱਗੀ ਪਈ ਆ। ਅੱਜ ਅਸੀਂ ਉੱਥੋਂ ਕੁਛ ਨਹੀਂ ਖਾ ਕੇ ਆਏ ਸੀ, ਜੂਸ ਹੀ ਪੀ ਕੇ ਆਏ ਕੱਲਾ। ਤੇ ਮੈਂ ਰੋਟੀ ਖਾ ਲਾਂ ਨਾਲੇ। ਹਾਂਜੀ, ਚਲੋ ਜੀ ਠੀਕ ਆ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ।